ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzView ਤੇ ਖਾਸ ਖਬਰ। ਏਅਰਪੋਰਟਾਂ ਉੱਤੇ ਜਾਅਲੀ ID ਵਰਤਣ ਵਾਲਿਆਂ ਲਈ AFP ਵੱਲੋਂ ਜੇਲ੍ਹ ਦੀ ਚੇਤਾਵਨੀ। ਸਾਲ 2025 ਵਿੱਚ ਫਰਜ਼ੀ ID ਰਾਹੀਂ ਯਾਤਰਾ ਕਰਨ ਵਾਲਿਆਂ ਦੀ ਗਿਣਤੀ ਵਧਣ ਤੋਂ ਬਾਅਦ ਆਸਟ੍ਰੇਲੀਆਈ ਫੈਡਰਲ ਪੁਲਿਸ ਨੇ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। AFP ਨੇ ਯਾਤਰੀਆਂ ਨੂੰ ਯਾਦ ਦਿਵਾਇਆ ਕਿ ਕਿਸੇ ਹੋਰ ਵਿਅਕਤੀ ਦਾ ਬੋਰਡਿੰਗ ਪਾਸ ਵਰਤਣਾ, ਆਪਣੇ ਨਾਂ ਤੇ ਟਿਕਟ ਲੈ ਕੇ ਕਿਸੇ ਹੋਰ ਨੂੰ ਭੇਜਣਾ ਜਾਂ ਚੋਰੀਸ਼ੁਦਾ ਕ੍ਰੈਡਿਟ ਕਾਰਡ ਰਾਹੀਂ ਟਿਕਟ ਖਰੀਦਣਾ ਕਾਨੂੰਨ ਦੀ ਉਲੰਘਣਾ ਹੈ ਅਤੇ ਇਸ ਲਈ ਜੇਲ੍ਹ ਹੋ ਸਕਦੀ ਹੈ। ਦੱਸ ਦਈਏ ਕਿ AFP ਦੇ ਅਧਿਕਾਰੀ Adelaide, Brisbane, Cairns, Canberra, Darwin, Gold Coast, Melbourne, Perth ਅਤੇ ਸਿਡਨੀ ਸਮੇਤ ਆਸਟ੍ਰੇਲੀਆ ਦੇ ਨੌ ਮੁੱਖ ਹਵਾਈ ਅੱਡਿਆਂ ਤੇ ਮੌਜੂਦ ਹੁੰਦੇ ਨੇ। ਜੇਕਰ ਤੁਸੀਂ ਕਿਸੇ ਵੀ ਹਵਾਈ ਅੱਡੇ ਤੇ ਅਜਿਹੀ ਗਤੀਵਿਧੀ ਦੇਖੋ ਤਾਂ AFP ਦੀ ਏਅਰਪੋਰਟ ਵਾਚ ਹੈਲਪਲਾਈਨ 131 237 ਤੇ ਸੰਪਰਕ ਜ਼ਰੂਰ ਕਰੋ। AFP ਵੱਲੋਂ ਇਹ ਚੇਤਾਵਨੀ ਲੋਕਾਂ ਦੀ ਸੁਰੱਖਿਆ ਅਤੇ ਭਰੋਸੇਯੋਗ ਯਾਤਰਾ ਲਈ ਜਾਰੀ ਕੀਤੀ ਗਈ ਹੈ। ਇਹ ਸੀ OzView ਤੇ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਲਈ OzView ਦੇ ਇਸ ਪਲੇਟਫਾਰਮ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।